ਹੈਲੋ ਗਾਇਸ, ਮੈਂ ਤੁਹਾਡਾ ਸਿੰਘ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਹੈ। ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੇਰੇ ਬਲੌਗ ਬਣਾਉਣ ਦੇ ਬਹੁਤ ਸਾਰੇ ਮਕਸਦ ਆ ਕਿ ਅੱਜ ਸਾਡੇ ਰਾਤ ਪਿਆ ਸੀ ਮੀਂਹ। ਜਿਨ੍ਹਾਂ ਦੇ ਮੀਂਹ ਪਿਆ ਸੀਗਾ, ਉਹ ਮੈਨੂੰ ਕਮੈਂਟ ਕਰਿਓ। ਤੇ ਅੱਜ ਮੇਰੀ ਹੋਈ ਸੀ, ਮੇਰੇ ਆਈਆਂ ਸੀਗੀਆਂ ਭੂਆ ਹੋਰੀ ਮੇਰੇ ਰੱਖੜੀ ਬੰਨਣ। ਆ ਦੇਖੋ, ਇਹ ਮੇਰੇ ਭੂਆ ਨੇ ਰੱਖੜੀ ਬੰਨੀ। ਇੱਧਰ ਵੀ ਆ। ਆ ਜਿਹੜੀ ਸਾਰਿਆਂ ਤੋਂ ਵੱਡੀ ਹੈ ਨਾ, ਆਹ ਸਾਰਿਆਂ ਤੋਂ ਲਾਸਟ ਤੇ ਆ, ਉਹ ਉਹ ਬੰਨੀ ਸੀ ਮੇਰੀ ਕਲਾ ਕਲਾਸ 'ਚ ਕਲਾਸਮੇਟ, ਉਹਨੇ ਬੰਨੀ ਸੀ। ਤੇ ਇੱਕ ਪਰਪਲ ਕਲਰ ਦੀ ਹੈ, ਉਹਨੇ ਉਹ ਮੇਰੀ ਫਰੈਂਡ ਅਮਾਨਤ ਨੇ ਬੰਨੀ ਸੀ, ਸਿਸਟਰ ਨੇ, ਮੇਰੀ ਸਿਸਟਰ ਲੱਗਦੀ ਹੈ। ਤੇ ਬਾਕੀ ਆ ਜਿਹੜੇ ਦੋਨੇ ਆਸੇ ਪਾਸੇ ਰਹਿ ਗਈਆਂ, ਮੇਰੇ ਭੂਆ ਨੇ ਬੰਨੀਆਂ। ਤੇ ਅੱਜ ਤਾਂਹੀਓ ਅਸੀਂ ਖੀਰ ਪੂੜੇ ਬਣਾਏ ਸੀ, ਮੈਂ ਖੀਰ ਖਾਧੀ ਸੀਗੀ। ਤੇ ਅੱਜ ਮੇਰੇ ਕੁਲਦੀਪ ਦਾ, ਮੇਰੇ ਫਰੈਂਡ ਦਾ ਬਰਥਡੇ ਸੀ। ਉਹਦਾ ਨਾਂ ਹੈਗਾ ਕੁਲਦੀਪ, ਉਹਦਾ ਵੀ ਹੈਗਾ ਚੈਨਲ, ਉਹਦਾ ਚੈਨਲ ਦਾ ਨਾਂ ਹੈਗਾ ਗੋਟ ਫਾਰਮ। ਤੇ ਤੇ ਆ ਦੇ ਤੇ ਅੱਜ ਇੱਕ ਹੋਰ ਮਕਸਦ ਸੀਗਾ, ਤੇ ਅਸੀਂ ਹੁਣ ਕਰਨੇ ਆ ਸੇਲ ਵਛੇਰੀ ਵਛੇਰੇ। ਤੇ ਤੇ ਮੈਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਊਂਗਾ, ਨਾਲੇ ਅਮ, ਸਾਰੀ ਇੰਟਰੋਡਕਸ਼ਨ ਦਊਂਗਾ। ਦੇਖੋ ਸਾਡਾ ਫਾਰਮ ਫਾਰਮ ਸਾਡਾ। ਬਾਏ ਗਾਇਸ, ਮਿਲਾਂਗੇ ਨੈਕਸਟ ਵਲੌਗ 'ਚ।